ਪਦਮ ਸ਼੍ਰੀ ਨਿਰਮਲ ਸਿੰਘ ਖਾਲਸਾ ਨੇ ਵਿਵਾਦਿਤ ਮੁਸਲਿਮ ਉਪਦੇਸ਼ਕ ਜ਼ਾਕਿਰ ਨਾਇਕ ਨੂੰ ਬਹਿਸ ਦੀ ਖੁੱਲ੍ਹੀ ਚੁਣੌਤੀ ਦਿੱਤੀ। ਜ਼ਾਕਿਰ ਵੱਲੋਂ ਸਿੱਖ ਤੇ ਹਿੰਦੂ ਧਰਮਾਂ ਬਾਰੇ ਬੋਲੇ ਅਪਮਾਨਜਨਕ ਸ਼ਬਦਾਂ ਤੇ ਭੜਕਾਊ ਭਾਸ਼ਣਾਂ ਕਾਰਨ ਸਿੱਖ ਕੌਮ ਦੇ ਪ੍ਰਤੀਨਿਧੀ ਵਜੋਂ ਬਹਿਸ ਦਾ ਸੱਦਾ ਦਿੱਤਾ।
ਜਿਵੇਂ ਉਹ ਆਪਣੇ ਧਰਮ ਦੀ ਇੱਜ਼ਤ ਕਰਦੇ ਹੈ, ਬਾਕੀਆਂ ਦੀ ਉਹਨਾਂ ਨੂੰ ਬੇਇੱਜ਼ਤੀ ਕਰਨ ਦਾ ਕੋਈ ਹੱਕ ਨਹੀਂ, ਨਾ ਹਿੰਦੂਇਜ਼ਮ ਦੀ, ਨਾ ਕ੍ਰਿਸਚੀਅਨਟੀ ਦੀ, ਨਾ ਬੁੱਧਇਜ਼ਮ ਦੀ, ਨਾ ਸਿੱਖ ਧਰਮ ਦੀ। ਅਸੀਂ ਇਸਲਾਮ ਦੀ ਬਹੁਤ ਇੱਜ਼ਤ ਕਰਦੇ ਹਾਂ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ 'ਚ ਇਸਲਾਮ ਦੇ ਲੋਕ ਬੈਠੇ ਨੇ ਔਰ ਉਹਨਾਂ ਨੂੰ ਅਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਕਿਸੇ ਦੀ ਕੋਈ ਮਦਦ ਨਹੀਂ ਕਰਨੀ ਚਾਹੀਦੀ ਅਜਿਹੇ ਗਲਤ ਤੱਤਾਂ ਦੀ। ਮੈਂ ਸਮਝਦਾ ਹਾਂ ਕਿ ਉਹਨਾਂ ਦੀਆਂ ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ। ਮੈਂ ਉਹਨਾਂ ਨੂੰ ਚੈਲੰਜ ਕਰਦਾ ਹਾਂ, ਬੇਸ਼ੱਕ ਉਹ ਟੀਵੀ ਉੱਤੇ ਆਣ ਕੇ ਜਾਂ ਕਿਸੇ ਜਲਸੇ ਵਿੱਚ ਆ ਕੇ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਹਨਾਂ ਨੂੰ ਗਲਤ ਸਿੱਧ ਕਰਾਂਗਾ।
ਚੰਡੀਗੜ੍ਹ ਦੇ ਸੈਕਟਰ 44-45 ਦੀ ਡਿਵਾਈਡਿੰਗ ਰੋਡ ਤੇ ਐਤਵਾਰ ਰਾਤ ਭਿਆਨਕ ਸੜਕ ਹਾਦਸੇ 'ਚ ਤਿੰਨ ਕੁੜੀਆਂ ਦੀ ਮੌਤ, ਦੋ ਮੁੰਡੇ ਜ਼ਖਮੀ। ਦਰਖਤ ਨਾਲ ਟਕਰਾ ਕੇ ਗੱਡੀ ਬੁਰੀ ਤਰ੍ਹਾਂ ਪਲਟੀ, ਕਾਰਨਾਂ ਦੀ ਜਾਂਚ ਜਾਰੀ। ਪੰਜਾਬ ਦਾ ਸ਼੍ਰੋਮਣੀ ਢਾਡੀ ਈਦੂ ਸ਼ਰੀਫ ਗੁਰਬਤ ਦੀ ਜ਼ਿੰਦਗੀ ਜਿਉਣ ਨੂੰ ਮਜਬੂਰ, ਬਿਮਾਰੀ ਦਾ ਇਲਾਜ ਕਰਵਾਉਣ ਲਈ ਵੀ ਨਹੀਂ ਨੇ ਪੈਸੇ, ਸਰਕਾਰ ਤੋਂ ਮਦਦ ਦੀ ਅਪੀਲ।
ਗਾਇਕੀ ਦੇ ਪ੍ਰੋਗਰਾਮ ਖਤਮ ਨੇ ਤੇ ਪੈਸਾ ਨਹੀਂ ਹੈ, ਪੈਸਾ ਵੀ ਗਾਇਕੀ ਨਾਲ ਹੈ। ਗੁੱਸਾ ਆਉਂਦਾ ਹੀ ਹੈ ਵੀ ਕੀ ਸੀ ਮੈਂ ਕੀ ਬਣ ਗਿਆ। ਕੁਦਰਤ ਦੇ ਰੰਗ ਨੇ, ਅੱਜ ਹੋਰ ਤੇ ਕੱਲ੍ਹ ਹੋਰ, ਜ਼ਿੰਦਗੀ ਦਾ ਅੰਦਾਜ਼ਾ।
ਪੁਰਤਗਾਲ ਦੇ ਸਿਰ ਸਜਿਆ ਯੂਰੋ ਕੱਪ ਦਾ ਤਾਜ, ਫਾਈਨਲ ਮੁਕਾਬਲੇ ਵਿੱਚ ਫਰਾਂਸ ਨੂੰ 1-0 ਨਾਲ ਹਰਾਇਆ। ਤੈਅ ਸਮੇਂ ਦੌਰਾਨ ਦੋਹੇਂ ਟੀਮਾਂ ਰਹੀਆਂ 0-0 ਦੀ ਬਰਾਬਰੀ ਤੇ। ਨਤੀਜੇ ਲਈ ਦਿੱਤੇ ਦੂਜੇ ਐਕਸਟਰਾ ਟਾਈਮ 'ਚ 109ਵੇਂ ਮਿੰਟ ਤੇ ਪੁਰਤਗਾਲ ਨੇ ਕੀਤਾ ਗੋਲ। ਟੀਵੀ ਅਦਾਕਾਰ ਦਿਵਿਆਂਕਾ ਤ੍ਰਿਪਾਠੀ ਅਤੇ ਵਿਵੇਕ ਦਹੀਆ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ ਚੰਡੀਗੜ੍ਹ 'ਚ ਹੋਈ। ਯੇ ਹੈ ਮੁਹੱਬਤੇਂ ਸੀਰੀਅਲ ਨਾਲ ਦੋਹਾਂ ਕਲਾਕਾਰਾਂ ਨੇ ਖੱਟਿਆ ਨਾਮ। ਭੋਪਾਲ ਦੀ ਦਿਵਿਆਂਕਾ ਤੇ ਹਰਿਆਣਾ ਦੇ ਵਿਵੇਕ ਦਾ ਵਿਆਹ 8 ਜੁਲਾਈ ਨੂੰ ਭੋਪਾਲ 'ਚ ਹੋਇਆ।